ਕੌਣ ਆ ਗਿਆ ਹੁਣ?
ਆਈ।
ਮਨਿੰਦਰ, ਤੂੰ?
ਹਾਂਜੀ, ਅੰਦਰ ਆ ਸਕਦੀ ਹਾਂ ਮੈਂ?
ਹਾਂ ਹਾਂ, ਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਜਾ। ਮਨਿੰਦਰ, ਬੈਠ, ਮੈਂ ਪਾਣੀ ਲਿਆਉਂਦੀ ਹਾਂ।
ਹੇ ਵਾਹਿਗੁਰੂ, ਸੁੱਖ ਹੋਵੇ।
ਇਹ ਮਨਿੰਦਰ ਕਿਵੇਂ ਅੱਜ ਇੱਥੇ ਆ ਗਈ? ਗੱਲ ਕੀ ਹੋ ਸਕਦੀ ਹੈ?
ਘਰੇ ਤਾਂ ਕੋਈ ਵੀ ਨਹੀਂ ਦਿਸੀ ਜਾਂਦਾ। ਮੈਨੂੰ ਲੱਗਦਾ ਕਿੱਕਰ ਸਿੰਘ ਘਰੇ ਨਹੀਂ ਹੈਗਾ। ਨਾਲੇ ਐਡੀ ਵੱਡੀ ਗੱਲ ਹੋ ਜੂ ਤੇ ਉਹ ਘਰੇ ਰਹੂਗਾ? ਇਹ ਤਾਂ ਮੈਨੂੰ ਵੀ ਪਤਾ ਵੀ ਉਹ ਘਰੇ ਤਾਂ ਨਹੀਂ ਸੀ, ਪਰ ਮੇਰੀ ਸੱਸ ਵੀ ਨਹੀਂ ਦਿਸਦੀ। ਸਾਰੇ ਗਏ ਕਿੱਧਰ? ਪਤਾ ਨਹੀਂ ਮੈਨੂੰ ਕੁਛ ਦੱਸੂਗੀ ਕਿ ਨਹੀਂ।
ਮਨਿੰਦਰ, ਪਾਣੀ।
ਹਾਂਜੀ। ਹੋਰ ਤੁਸੀਂ ਠੀਕ ਹੋ ਜੀ?
ਹਾਂ ਹਾਂ ਮਨਿੰਦਰ, ਠੀਕ ਆ ਮੈਂ। ਤੂੰ ਇੱਥੇ?
ਮੈਂ ਇੱਕ ਫਰਿਆਦ ਲੈ ਕੇ ਆਈ ਸੀਗੀ ਤੁਹਾਡੇ ਤੱਕ, ਜਿਹੜੀ ਕਿ ਤੁਸੀਂ ਪੂਰੀ ਕਰ ਸਕਦੇ ਹੋ।
ਮੇਰੇ ਤੱਕ ਫਰਿਆਦ? ਮੈਂ ਭਾਵੇਂ ਕੀ ਪੂਰੀ ਕਰ ਸਕਦੀ ਹਾਂ ਤੇਰੀ ਫਰਿਆਦ?
ਤੁਸੀਂ ਮੇਰੀਆਂ ਭੈਣਾਂ ਵਰਗੇ ਹੋ, ਵਰਗੇ ਨਹੀਂ, ਮੇਰੇ ਵੱਡੇ ਭੈਣ ਹੀ ਹੋ। ਤੁਸੀਂ ਸੋਚੋ, ਜੇ ਮੈਂ ਇਸ ਘਰੇ ਵਿਆਹ ਕੇ ਆਉਂਦੀ, ਫਿਰ ਵੀ ਤਾਂ ਆਪਾਂ ਭੈਣਾਂ ਭੈਣਾਂ ਵਾਂਗੂ ਵਰਤਦੇ ਹਾਂ। ਤੁਸੀਂ ਮੇਰੇ ਨਾਲ ਖੜਦੇ ਨਾ, ਤੇ ਜਿਹੜਾ ਟਾਈਮ ਅੱਜ ਮੇਰੇ ਤੇ ਆ, ਕੀ ਤੁਸੀਂ ਅੱਜ ਵੀ ਮੇਰੇ ਨਾਲ ਖੜੋਗੇ?
ਮਨਿੰਦਰ, ਮੈਂ ਕੁਝ ਸਮਝੀ ਨਹੀਂ, ਕੀ ਪਹੇਲੀਆਂ ਜਿਹੀਆਂ ਬਹਾਈ ਜਾਂਦੀ ਆ? ਕੀ ਗੱਲ ਕੀ ਆ?
ਤੁਹਾਡੇ ਵੀ ਦੋ ਭਰਾ ਹੈ।
ਹਾਂ।
ਦੋ ਭਰਾਵਾਂ ਦੀ ਤੁਸੀਂ ਇਕੱਲੀ ਭੈਣ ਹੋ, ਤੇ ਜੇ ਕੱਲ ਨੂੰ ਤੁਹਾਡੇ ਨਾਲ ਇਹੋ ਜਿਹਾ ਕੁਝ ਹੁੰਦਾ ਜਿਹੜਾ ਕੁਝ ਵੀ ਮੇਰੇ ਨਾਲ ਹੋਇਆ, ਕੀ ਤੁਸੀਂ ਬਰਦਾਸ਼ਤ ਕਰ ਲੈਂਦੇ? ਕੀ ਤੁਹਾਡੇ ਭਰਾ ਜਰ ਲੈਂਦੇ? ਕੀ ਤੁਸੀਂ ਚੁੱਪ ਰਹਿੰਦੇ? ਮੇਰਾ ਵੀ ਭਰਾ, ਮੈਂ ਵੀ ਇਸ ਭਰਾ ਦੀ ਇਕੱਲੀ ਭੈਣ ਹੀ ਹਾਂ। ਸਾਨੂੰ ਪੁੱਛ ਕੇ ਦੇਖ ਕਿ ਸਾਡੇ ਦਿਲ ਤੇ ਕੀ ਬੀਤੀ ਜਾਂਦੀ ਹੈ, ਮੇਰੇ ਦਿਲ ਤੇ ਕੀ ਬੀਤ ਰਹੀ ਹੈ, ਮੇਰੇ ਘਰਦਿਆਂ ਦੇ ਦਿਲ ਤੇ ਕੀ ਬੀਤ ਰਹੀ ਹੈ। ਤੁਸੀਂ ਹੁਣ ਵੀ ਚੁੱਪ ਹੋ।
ਮਨਿੰਦਰ, ਕੀ ਬੀਤ ਰਹੀ ਹੈ, ਮੈਨੂੰ ਕੁਛ ਸਮਝ ਚ ਨਹੀਂ ਆਉਂਦਾ ਗਾ।
ਤੁਹਾਨੂੰ ਕੁਝ ਵੀ ਨਹੀਂ ਪਤਾ?
ਨਹੀਂ ਮਨਿੰਦਰ, ਮੈਨੂੰ ਤਾਂ ਕੁਝ ਨਹੀਂ ਪਤਾ ਹੈਗਾ।
ਜਾਂ ਤਾਂ ਤੁਸੀਂ ਜਾਣ ਕੇ ਅਣਜਾਣ ਬਣੀ ਜਾਂਦੇ ਹੋ, ਜਾਂ ਸੱਚੀ ਤੁਹਾਨੂੰ ਕੁਝ ਨਹੀਂ ਪਤਾ।
ਨਹੀਂ ਨਹੀਂ, ਗੱਲ ਕੀ ਹੈ, ਮੈਨੂੰ ਸੱਚੀ ਨਹੀਂ ਕੁਝ ਪਤਾ ਮਨਿੰਦਰ। ਜੇ ਕੋਈ ਗੱਲ ਹੁੰਦੀ ਤਾਂ ਮੈਂ ਤੈਨੂੰ ਦੱਸ ਦਿੰਦੀ।
ਤੁਹਾਨੂੰ ਇੰਨਾ ਤਾਂ ਪਤਾ ਹੀ ਆ ਵੀ ਤੁਹਾਡੇ ਘਰ ਵਾਲਾ ਮੇਰੇ ਮਗਰ ਕਿਵੇਂ ਹੱਥ ਧੋ ਕੇ ਪਿਆ ਹੋਇਆ। ਜਦੋਂ ਦੀ ਹਰਪ੍ਰੀਤ ਦੀ ਮੌਤ ਹੋਈ ਆ, ਉਹ ਮੈਨੂੰ ਵਿਆਹ ਕੇ ਇਸ ਘਰ ਵਿੱਚ ਲਿਆਉਣਾ ਚਾਹੁੰਦਾ। ਇਹ ਗੱਲ ਤਾਂ ਤੁਹਾਨੂੰ ਪਤਾ ਹੀ ਹੈ ਨਾ?
ਹਾਂ ਮਨਿੰਦਰ, ਇਹ ਗੱਲ ਦਾ ਤਾਂ ਮੈਨੂੰ ਪਤਾ ਹੈ।
ਇਹ ਗੱਲ ਵੀ ਪਤਾ ਹੋਊਗੀ ਕਿ ਮੈਨੂੰ ਕਿਸਨੇ ਕਿਡਨੈਪ ਕੀਤਾ ਸੀ।
ਕਿਡਨੈਪ ਕੀਤਾ ਸੀ? ਨਹੀਂ, ਮੈਨੂੰ ਤਾਂ ਨਹੀਂ ਪਤਾ।
ਜੇ ਨਹੀਂ ਪਤਾ ਨਾ, ਤਾਂ ਤੁਹਾਨੂੰ ਮੈਂ ਦੱਸਦੀ ਹਾਂ। ਤੁਹਾਡੇ ਘਰ ਵਾਲੇ ਨੇ ਮੈਨੂੰ ਕਿਡਨੈਪ ਕੀਤਾ। ਮੈਨੂੰ 4-5 ਦਿਨ ਬੰਨ ਕੇ ਰੱਖਿਆ, ਕੁੱਟਿਆ, ਮਾਰਿਆ। ਮੈਨੂੰ ਵਿਆਹ ਲਈ ਮਨਾਉਂਦਾ ਸੀ ਵੀ ਮੇਰੇ ਨਾਲ ਵਿਆਹ ਕਰਾ, ਜੇ ਵਿਆਹ ਕਰਾਏਂਗੀ ਤਾਂ ਇੱਥੋਂ ਛੱਡ ਦੂੰਗਾ, ਨਹੀਂ ਇੱਥੇ ਰੱਖੂੰਗਾ। ਭੁੱਖੀ ਪਿਆਸੀ ਮੈਂ ਉੱਥੇ ਬੰਨੀ ਰਹੀ। ਬਸ ਉਹ ਤਾਂ ਮੇਰੇ ਕਰਮ ਹੀ ਚੰਗੇ ਸੀ ਕਿ ਮੈਂ ਉੱਥੋਂ ਛੁੱਟ ਕੇ ਭੱਜ ਗਈ, ਨਹੀਂ ਪਤਾ ਨਹੀਂ ਮੇਰੇ ਨਾਲ ਕੀ ਹੁੰਦਾ ਕੀ ਨਹੀਂ। ਇਹ ਸਾਰਾ ਕੁਝ ਤੁਹਾਡੇ ਘਰ ਵਾਲੇ ਨੇ ਕੀਤਾ ਮੇਰੇ ਨਾਲ।
ਨਹੀਂ ਨਹੀਂ ਮਨਿੰਦਰ, ਉਹ ਇਹੋ ਜਿਹਾ ਕੁਝ ਨਹੀਂ ਕਰ ਸਕਦਾ। ਤੂੰ ਝੂਠ ਮਾਰਦੀ ਐ।
ਮੈਂ ਝੂਠ ਮਾਰਦੀ ਹਾਂ? ਮੈਨੂੰ ਕੀ ਲੋੜ ਹੈ ਝੂਠ ਮਾਰਨ ਦੀ? ਮੈਨੂੰ ਦੱਸੋ, ਮੈਂ ਤੁਹਾਡਾ ਘਰ ਕਿਉਂ ਪੱਟੂੰਗੀ ਝੂਠ ਮਾਰ ਕੇ? ਤੁਹਾਨੂੰ ਵੀ ਪਤਾ ਨਹੀਂ, ਸਾਰਾ ਕੁਝ ਤੁਹਾਡੇ ਅੱਖਾਂ ਸਾਹਮਣੇ ਹੁੰਦਾ ਰਿਹਾ ਵੀ ਉਹਨੇ ਮੈਨੂੰ ਪਾਉਣ ਲਈ ਕੀ ਕੁਝ ਨਹੀਂ ਕੀਤਾ। ਘਰੇ ਤੁਹਾਡੇ ਨਾਲ ਲੜਾਈਆਂ ਕੀਤੀਆਂ, ਸਾਡੇ ਘਰੇ ਕੀ ਕੁਝ ਕਰਕੇ ਆਇਆ। ਫਿਰ ਵੀ ਤੁਹਾਨੂੰ ਲੱਗਦਾ ਕਿ ਮੈਂ ਝੂਠ ਮਾਰਦੀ ਹਾਂ?
ਮਨਿੰਦਰ, ਮੈਨੂੰ ਨਹੀਂ ਪਤਾ ਉਹਨੇ ਕੀ ਕੀਤਾ ਤੇਰੇ ਨਾਲ, ਪਰ ਇੱਥੋਂ ਤੱਕ ਗਿਰ ਜੂਗਾ ਉਹ, ਮੈਨੂੰ ਨਹੀਂ ਸੀ ਪਤਾ। ਪਰ ਜੇ ਉਹਨੇ ਕੁਛ ਇਹੋ ਜਿਹਾ ਕੀਤਾ ਵੀ ਹੈ, ਤਾਂ ਮੈਂ ਤੈਨੂੰ ਆਪਦੀ ਭੈਣ ਬਣਾ ਕੇ ਕਹਿੰਦੀ ਹਾਂ ਵੀ ਇਹ ਗੱਲ ਤੇ ਮਿੱਟੀ ਪਾ ਦੇ। ਮੈਂ ਦੋ ਧੀਆਂ ਦੀ ਮਾਂ ਆ।
ਕੀ ਕਹਿ ਰਹੇ ਹੋ ਤੁਸੀਂ ਵੀ ਮਿੱਟੀ ਪਾ ਦੇ ਇਸ ਗੱਲ ਤੇ? ਮੈਨੂੰ ਤਾਂ ਐਂ ਸੀਗਾ ਕਿ ਤੁਸੀਂ ਮੇਰਾ ਸਾਥ ਦਿਓਗੇ ਵੀ ਉਹਨੇ ਐਡਾ ਵੱਡਾ ਗੁਨਾਹ ਕੀਤਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਤੁਸੀਂ ਇੱਕ ਔਰਤ ਹੋ ਕੇ ਔਰਤ ਨੂੰ ਕਹਿ ਰਹੇ ਹੋ ਵੀ ਜਿਹੜਾ ਕੁਝ ਵੀ ਤੇਰੇ ਨਾਲ ਹੋਇਆ ਤੂੰ ਭੁੱਲ ਜਾ। ਮੈਂ ਕਿਵੇਂ ਭੁੱਲ ਸਕਦੀ ਹਾਂ? ਤੁਸੀਂ ਆਪਦੇ ਨਾ ਦਿਲ ਤੇ ਹੱਥ ਰੱਖ ਕੇ ਕਹੋ ਕਿ ਜੇ ਤੁਹਾਡੇ ਨਾਲ ਆਹ ਕੁਝ ਹੋਇਆ ਹੁੰਦਾ, ਤੁਸੀਂ ਚੁੱਪ ਰਹਿ ਲੈਂਦੇ ਜਾਂ ਤੁਹਾਡੇ ਭਰਾ ਚੁੱਪ ਰਹਿ ਲੈਂਦੇ? ਅਸੀਂ ਕਿਵੇਂ ਚੁੱਪ ਰਹੀਏ? ਮੈਂ ਤਾਂ ਤੁਹਾਡੇ ਤੋਂ ਇਨਸਾਫ ਦੀ ਭੀਖ ਮੰਗਣ ਆਈ ਹਾਂ। ਤੂੰ ਹੀ ਮੇਰਾ ਸਾਥ ਦੇ ਸਕਦੀ ਆ ਇੱਕ ਵੱਡੀ ਭੈਣ ਹੋਣ ਦੇ ਨਾਤੇ। ਕੀ ਤੂੰ ਮੇਰਾ ਸਾਥ ਦੇਂਗੀ?
ਕੀ ਇਨਸਾਫ? ਮੈਂ ਤੈਨੂੰ ਇਨਸਾਫ ਦਵਾ ਸਕਦੀ ਹਾਂ? ਨਹੀਂ ਨਹੀਂ ਮਨਿੰਦਰ, ਮੈਂ ਤੈਨੂੰ ਕੋਈ ਇਨਸਾਫ ਨਹੀਂ ਦਵਾ ਸਕਦੀ। ਮੈਨੂੰ ਮਾਫ ਕਰ ਦੇ। ਨਹੀਂ, ਮੈਂ ਨਹੀਂ ਇਨਸਾਫ ਦਵਾ ਸਕਦੀ।
ਤੁਸੀਂ ਇਨਸਾਫ ਦਵਾ ਸਕਦੇ ਹੋ। ਤੁਸੀਂ ਮੇਰੀ ਇੱਕ ਨਿੱਕੀ ਜਿਹੀ ਮਦਦ ਕਰ ਦਿਓ, ਇੱਕ ਛੋਟੀ ਭੈਣ ਸਮਝ ਕੇ ਮੈਨੂੰ ਇਹ ਦੱਸ ਦਿਓ ਕਿ ਕਿੱਕਰ ਸਿੰਘ ਕਿੱਥੇ ਆ, ਉਹ ਕਿੱਥੇ ਲੁਕਿਆ ਹੋਇਆ ਹੈ? ਮੈਨੂੰ ਬਸ ਇਹ ਦੱਸ ਦਿਓ, ਬਾਕੀ ਸਾਰਾ ਕੁਝ ਮੈਂ ਆਪੇ ਦੇਖੂੰਗੀ ਵੀ ਉਹਦੇ ਨਾਲ ਕੀ ਕਰਨਾ ਤੇ ਕੀ ਨਹੀਂ।
ਮੈਂ ਮੰਨਦੀ ਹਾਂ ਵੀ ਤੁਸੀਂ ਆਪਦੇ ਧੀਆਂ ਦਾ ਸੋਚਦੇ ਹੋ, ਉਹ ਤੁਹਾਡੇ ਘਰ ਵਾਲਾ, ਪਰ ਤੁਸੀਂ ਮੇਰੇ ਬਾਰੇ ਵੀ ਸੋਚੋ। ਕੀ ਤੁਹਾਨੂੰ ਕੀ ਲੱਗਦਾ ਕਿ ਤੁਹਾਡੀਆਂ ਧੀਆਂ ਤੁਹਾਡੇ ਘਰ ਵਾਲੇ ਦੇ ਸਿਰ ਤੇ ਸੇਫ ਰਹਿ ਸਕਦੀਆਂ? ਅੱਜ ਉਹਨੇ ਮੇਰੇ ਨਾਲ ਕੀਤਾ, ਕੱਲ ਨੂੰ ਕਿਸੇ ਹੋਰ ਨਾਲ ਕਰੂਗਾ, ਤੇ ਤੁਸੀਂ ਇਹ ਬਰਦਾਸ਼ਤ ਕਰੀ ਜਾਓਗੇ ਕਿੰਨਾ ਕੁ ਟਾਈਮ?
ਨਹੀਂ ਨਹੀਂ ਮਨਿੰਦਰ, ਉਹ ਇਹੋ ਜਿਹਾ ਨਹੀਂਗਾ, ਪਤਾ ਨਹੀਂ।
ਫਿਰ ਮੈਂ ਇਹੋ ਜਿਹੀ? ਫਿਰ ਤੁਸੀਂ ਮੈਨੂੰ ਗਲਤ ਕਹਿ ਰਹੇ ਹੋ।
ਨਹੀਂ ਨਹੀਂ ਮਨਿੰਦਰ, ਮੇਰੇ ਕਹਿਣ ਦਾ ਉਹ ਮਤਲਬ ਨਹੀਂ, ਤੂੰ ਗਲਤ ਸਮਝੀ ਜਾਂਦੀ ਹੈ। ਦੇਖ, ਮੇਰੀਆਂ ਦੋ ਧੀਆਂ, ਤੈਨੂੰ ਵੀ ਪਤਾ ਹੈ, ਜੇ ਤੂੰ ਕੋਈ ਇਹੋ ਜਿਹਾ ਕਦਮ ਚੱਕੇਂਗੀ ਤਾਂ ਮੇਰਾ ਘਰ ਪੱਟਿਆ ਜਾਊਗਾ। ਕੀ ਤੂੰ ਚਾਹੁੰਦੀ ਹੈ ਵੀ ਮੇਰਾ ਘਰ ਪੱਟਿਆ ਜਾਵੇ?
ਕੀ ਤੁਸੀਂ ਚਾਹੁੰਦੇ ਹੋ ਕਿ ਮੇਰਾ ਘਰ ਪੱਟਿਆ ਜਾਵੇ? ਘਰ ਤਾਂ ਮੇਰਾ ਹੀ ਪੱਟਿਆ ਗਿਆ, ਮੇਰੀ ਸਾਰੀ ਜ਼ਿੰਦਗੀ ਖਰਾਬ ਹੋ ਗਈ। ਕਿਹਦੇ ਕਰਕੇ? ਐਡੇ ਐਡੇ ਲਾਂਛਨ ਮੇਰੇ ਤੇ ਲੱਗੇ, ਕਿਹਦੇ ਕਰਕੇ? ਸਿਰਫ ਤੁਹਾਡੇ ਘਰ ਵਾਲੇ ਕਰਕੇ। ਤੁਸੀਂ ਉਦੋਂ ਉਹਨੂੰ ਰੋਕਿਆ ਕਿਉਂ ਨਹੀਂ? ਅੱਜ ਤੁਸੀਂ ਮੈਨੂੰ ਰੋਕ ਰਹੇ ਹੋ, ਉਹਨੂੰ ਕਿਉਂ ਨਹੀਂ ਰੋਕਿਆ ਤੁਸੀਂ?
ਤੈਨੂੰ ਕੀ ਲੱਗਦਾ ਹੈ ਵੀ ਅਸੀਂ ਉਹਨੂੰ ਕੁਝ ਕਹਿੰਦੇ ਨਹੀਂਗੇ ਜਾਂ ਉਹਨੂੰ ਕੋਈ ਰੋਕਦਾ ਨਹੀਂਗਾ? ਰੋਕਦੇ ਆ।
ਨਹੀਂ ਰੁਕਦਾ ਨਾ, ਨਹੀਂ ਰੁਕਦਾ ਨਾ ਕਹੇ ਤੋਂ। ਚਲ ਠੀਕ ਹੈ, ਤੁਹਾਡੇ ਕਹਿਣ ਤੇ ਮੈਂ ਮਾਫ ਕਰ ਦੂੰਗੀ, ਮੈਂ ਭੁੱਲ ਜੂੰਗੀ ਸਾਰਾ ਕੁਝ। ਕੱਲ ਨੂੰ ਕਿਸੇ ਹੋਰ ਨਾਲ ਕਰਤਾ ਫਿਰ? ਮੈਂ ਤਾਂ ਸਿਰਫ ਉਹਨੂੰ ਫੜਾਉਣ ਦੀ ਗੱਲ ਹੀ ਕਰੀ ਜਾਂਦੀ ਆ, ਐ ਨਹੀਂ ਪਤਾ ਉਹਨੇ ਕਿੰਨੀਆਂ ਕੁ ਦੁਸ਼ਮਣੀਆਂ ਪਾ ਰੱਖੀਆਂ ਤੇ ਕਿਹੜੇ ਵੇਲੇ ਉਹਦਾ ਕੋਈ ਕਤਲ ਹੀ ਕਰ ਜੇ, ਫਿਰ ਕੀ ਕਰੋਗੇ? ਫਿਰ ਧੀਆਂ ਕੀ ਕਰਨਗੀਆਂ? ਤੇ ਇਦੋਂ ਚੰਗਾ ਤਾਂ ਤੁਸੀਂ ਸੱਚ ਨਾਲ ਖੜੋ, ਨਾ ਕਿ ਝੂਠ ਨਾਲ। ਜੇ ਤੁਸੀਂ ਸੱਚ ਨਾਲ ਖੜੋਗੇ ਨਾ, ਤਾਂ ਕੱਲ ਨੂੰ ਧੀਆਂ ਵੀ ਤੁਹਾਡੀਆਂ ਤੁਹਾਡੇ ਤੇ ਮਾਣ ਕਰਨਗੀਆਂ। ਮੈਨੂੰ ਐਂ ਦੱਸ ਦੇ ਬਸ ਵੀ ਉਹ ਕਿੱਥੇ ਆ।
ਮਨਿੰਦਰ, ਨਾ ਤਾਂ ਮੈਂ ਕੁਝ ਤੈਨੂੰ ਦੱਸ ਸਕਦੀ ਹਾਂ।
ਕਿਉਂ?
ਨਾ ਹੀ ਮੈਂ ਕੁਝ ਕਰ ਸਕਦੀ ਹਾਂ।
ਕਿਉਂ ਨਹੀਂ ਦੱਸ ਸਕਦੇ ਤੁਸੀਂ?
ਜੇ ਮੈਂ ਕੁਝ ਤੈਨੂੰ ਦੱਸਦੀ ਹਾਂ ਜਾਂ ਕੁਝ ਵੀ ਉਹਦੇ ਬਾਰੇ ਬੋਲਦੀ ਹਾਂ ਨਾ, ਮੇਰਾ ਘਰ ਖਰਾਬ ਹੋ ਜਾਊਗਾ ਤੇ ਤੈਨੂੰ ਪਤਾ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਤੁਸੀਂ ਮੈਨੂੰ ਇੱਕ ਵਾਰ ਦੱਸ ਦਿਓ ਕਿੱਥੇ ਆ।
ਨਹੀਂ ਨਹੀਂ ਮਨਿੰਦਰ, ਮੈਂ ਤੈਨੂੰ ਕੁਝ ਨਹੀਂ ਦੱਸ ਸਕਦੀ ਗੀ। ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ।
ਨਹੀਂ, ਮੈਂ ਚਾਹ ਨਹੀਂ ਪੀਣੀ।
ਨਹੀਂ ਨਹੀਂ।
ਬਸ ਮੈਂ ਜਾਣਾ।
ਨਹੀਂ, ਚਾਹ ਤਾਂ ਤੈਨੂੰ ਪੀ ਕੇ ਜਾਣੀ ਪਊਗੀ। ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ।
ਤੁਸੀਂ ਮੇਰੀ ਗੱਲ ਨਹੀਂ, ਇਹਨੇ ਮੈਨੂੰ ਕੁਛ ਵੀ ਨਹੀਂ ਦੱਸਣਾ ਹੈ ਤਾਂ।
ਬੈਠ।
ਬਥੇਰਾ ਤਰਸ ਕਰਕੇ ਦੇਖ ਲਿਆ ਸਾਰਿਆਂ ਤੇ, ਪਰ ਹੁਣ ਨਹੀਂ। ਜੇ ਕਿ ਉਹ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਨਾ, ਕਹਿੰਦੇ ਉਂਗਲ ਟੇਢੀ ਕਰਨੀ ਪੈਂਦੀ ਹੈ। ਮੈਨੂੰ ਨਾ ਉਂਗਲ ਟੇਢੀ ਕਰਨੀ ਪਊਗੀ, ਫੇਰ ਹੀ ਕੁਛ ਦੱਸੂਗੀ। ਐ ਤਰਲੇ ਮਿੰਨਤਾਂ ਨਾਲ ਤਾਂ ਇਹਨੇ ਕੁਛ ਵੀ ਨਹੀਂ ਦੱਸਣਾ।
ਮੈਂ ਹੁਣ ਇਹਨੂੰ ਕੀ ਦੱਸਾਂ ਵੀ ਕਿੱਥੇ ਗਿਆ ਉਹ? ਮੇਰੇ ਤਾਂ ਕੁਛ ਸਮਝ 'ਚ ਨਹੀਂ ਆਉਂਦਾ, ਕਿਹੋ ਜਿਹੀ ਉਲਝਣ ਬਾਜੀ 'ਚ ਫਸ ਗਈ ਮੈਂ। ਜੇ ਦੱਸਦੀ ਹਾਂ ਤਾਂ ਵੀ ਮਰੀ, ਜੇ ਨਹੀਂ ਦੱਸਦੀ ਤਾਂ ਵੀ ਮਰੀ। ਨਹੀਂ ਨਹੀਂ, ਸੋਚ ਸੋਚ ਜੀਤੋ ਕੁਛ, ਕੀ ਦੱਸਾਂ ਇਹਨੂੰ।
ਬੈਠ ਜਾਓ ਤੁਸੀਂ। ਮੈਂ ਇੱਕ ਹੋਰ ਗੱਲ ਕਰਨੀ ਸੀ ਤੁਹਾਡੇ ਨਾਲ। ਮੈਨੂੰ ਪਤਾ ਵੀ ਤੁਸੀਂ ਘਰ ਵਾਲੇ ਦੇ ਮੋਹ ਵਿੱਚ ਮੈਨੂੰ ਕੁਝ ਵੀ ਨਹੀਂ ਦੱਸ ਰਹੇ, ਵੀ ਤੁਹਾਨੂੰ ਆਏਂ ਆ ਵੀ ਜੇ ਮੈਂ ਉਹਨੂੰ ਕੁਝ ਦੱਸਤਾ, ਇਹ ਉਹਨੂੰ ਫੜਵਾ ਦੂਗੀ, ਜੇਲ੍ਹ 'ਚ ਕਰਾ ਦੂਗੀ, ਮੁੜ ਕੇ ਅਸੀਂ ਇਕੱਲੀਆਂ ਰਹਿ ਜਾਵਾਂਗੇ ਇੱਥੇ, ਸਾਡਾ ਕੀ ਬਣੂਗਾ ਉਹਨਾਂ ਬਿਨਾਂ, ਵੀ ਮੈਂ ਕੀ ਕਰੂੰਗੀ। ਮੈਂ ਸਾਰੀਆਂ ਗੱਲਾਂ ਸਮਝਦੀ ਹਾਂ, ਕਿਉਂਕਿ ਮੈਂ ਵੀ ਇੱਕ ਔਰਤ ਹਾਂ, ਮੈਂ ਤੁਹਾਡਾ ਦਰਦ ਸਮਝ ਸਕਦੀ ਹਾਂ। ਜੇ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਤੁਸੀਂ ਮੇਰੀ ਜਗ੍ਹਾ ਤੇ ਆਪਦੇ ਆਪ ਨੂੰ ਰੱਖ ਕੇ ਦੇਖੋ, ਤਾਂ ਮੈਂ ਵੀ ਤੁਹਾਡੀ ਜਗ੍ਹਾ ਤੇ ਆਪਦੇ ਆਪ ਨੂੰ ਰੱਖ ਕੇ ਸੋਚਦੀ ਹਾਂ। ਪਰ ਜੇ ਮੈਂ ਤੁਹਾਡੀ ਜਗ੍ਹਾ ਤੇ ਹੁੰਦੀ ਨਾ, ਤਾਂ ਮੈਂ ਤੁਹਾਡੀ ਮਦਦ ਜ਼ਰੂਰ ਕਰਦੀ। ਚੱਲ ਛੱਡੋ ਸਾਰੀਆਂ ਗੱਲਾਂ, ਤੁਸੀਂ ਨਾ ਦੱਸੋ ਮੈਨੂੰ ਉਹ ਕਿੱਥੇ ਆ। ਕੱਲ ਨੂੰ ਉਹ ਆਊਗਾ, ਜ਼ਬਰਦਸਤੀ ਉਹਨੇ ਮੇਰੇ ਨਾਲ ਵਿਆਹ ਕਰਵਾ ਲਿਆ, ਇੰਨੀ ਗੱਲ ਮੈਨੂੰ ਪਤਾ, ਉਹ ਮੇਰੇ ਨਾਲ ਵਿਆਹ ਜ਼ਰੂਰ ਕਰਵਾਊਗਾ, ਅੱਜ ਨਹੀਂ ਕੱਲ। ਤਾਂ ਮੈਨੂੰ ਐਂ ਦੱਸੋ, ਜਦੋਂ ਮੈਂ ਇਸ ਘਰ ਵਿੱਚ ਆ ਗਈ, ਤੁਸੀਂ ਮੈਨੂੰ ਜਰ ਲਓਗੇ? ਆਪਦੀ ਸੌਕਣ ਦੇ ਰੂਪ 'ਚ ਜਰ ਲਓਗੇ ਮੈਨੂੰ? ਨਹੀਂ ਜਰ ਸਕਦੇ ਨਾ। ਜੇ ਤੁਸੀਂ ਨਹੀਂ ਜਰ ਲਓਗੇ ਤਾਂ ਮੈਂ ਵੀ ਨਹੀਂ ਜਰ ਸਕਦੀ ਤੁਹਾਨੂੰ। ਤਾਂ ਕੀ ਫਿਰ ਤੁਸੀਂ ਕੀ ਕਰੋਗੇ? ਉਦੋਂ ਵੀ ਤਾਂ ਇਕੱਲੇ ਹੀ ਰਹਿ ਜਾਓਗੇ, ਉਦੋਂ ਵੀ ਤਾਂ ਧੀਆਂ ਇਕੱਲੀਆਂ ਹੀ ਰਹਿ ਜਾਣਗੀਆਂ। ਉਦੋਂ ਕੀ ਹੋਊਗਾ? ਤੁਹਾਨੂੰ ਪਤਾ ਨਾ ਕਿ ਮਿਆਨ 'ਚ ਦੋ ਤਲਵਾਰਾਂ ਕਦੇ ਨਹੀਂ ਰਹਿ ਸਕਦੀਆਂ। ਆਪਾਂ ਦੋਨੇ ਰਹਿ ਲਾਂਗੇ?
ਮਨਿੰਦਰ, ਮੈਂ ਇਹੋ ਜਿਹਾ ਕੁਛ ਹੋਣ ਹੀ ਨਹੀਂ ਦੇਣਾ।
ਨਹੀਂ ਹੋਣ ਦੇਣਾ? ਫਿਰ ਇਹ ਉਦੋਂ ਹੀ ਹੋ ਸਕਦਾ ਜੋ ਤੁਸੀਂ ਮੈਨੂੰ ਦੱਸੋਗੇ ਵੀ ਕਿੱਕਰ ਸਿੰਘ ਕਿੱਥੇ ਆ। ਜੇ ਤੁਸੀਂ ਨਹੀਂ ਦੱਸੋਗੇ, ਪਤਾ ਤਾਂ ਸਾਨੂੰ ਫਿਰ ਵੀ ਲੱਗ ਹੀ ਜਾਣਾ।
ਮੈਂ ਤੈਨੂੰ ਦੱਸ ਦਿੰਨੀ ਆ।
ਹਾਂ।
ਪਰ ਮੇਰਾ ਘਰ ਨਾ ਪੱਟਿਆ ਜਾਵੇ, ਬਸ ਮੈਂ ਇਸੇ ਗੱਲ ਤੋਂ ਡਰਦੀ ਆ। ਹਾਂ, ਮੈਂ ਦੱਸਦੀ ਆ ਤੈਨੂੰ।
ਨਹੀਂ ਘਰ ਪੱਟਿਆ ਜਾਂਦਾ ਤੁਹਾਡਾ। ਮੈਂ ਤੁਹਾਡਾ ਨਾਮ ਹੀ ਨਹੀਂ ਆਉਣ ਦਿੰਦੀ ਵਿੱਚ, ਕਿਸੇ ਗੱਲ ਦੇ ਵਿੱਚ ਤੁਹਾਡਾ ਨਾਮ ਨਹੀਂ ਆਉਂਦਾ, ਕਿਸੇ ਨੂੰ ਨਹੀਂ ਪਤਾ ਲੱਗਦਾ। ਬਸ ਤੁਸੀਂ ਮੈਨੂੰ ਦੱਸੋ ਵੀ ਉਹ ਹੈ ਕਿੱਥੇ, ਕਿੱਥੇ ਲੁਕਿਆ ਹੋਇਆ ਉਹ?
ਮਨਿੰਦਰ, ਸਾਨੂੰ ਤਾਂ ਐਂ ਕਹਿ ਕੇ ਗਿਆ ਸੀ ਨੂੰਹ ਸੱਸ ਨੂੰ ਵੀ ਮੈਂ ਅੰਮ੍ਰਿਤਸਰ ਜਾਣਾ। ਉਹ ਅੰਮ੍ਰਿਤਸਰ ਗਿਆ ਸੀ ਤੇ ਕਹਾ ਹੜ੍ਹਾਂ ਦਾ ਕਰਕੇ ਕਹਿੰਦਾ ਸੀ ਮੈਂ ਉੱਧਰ ਵੀ ਜਾਣਾ, ਸ਼ਾਇਦ ਉੱਧਰ ਵਗ ਗਿਆ ਹੋਵੇ।
ਮਤਲਬ ਤੁਹਾਨੂੰ ਵੀ ਨਹੀਂ ਪਤਾ ਵੀ ਉਹ ਕਿੱਥੇ ਆ? ਤੁਹਾਨੂੰ ਵੀ ਉਹਨੇ ਝੂਠ ਮਾਰਿਆ? ਫਿਰ ਤਾਂ ਇੱਥੋਂ ਮੈਨੂੰ ਕੁਝ ਨਹੀਂ ਪਤਾ ਲੱਗ ਸਕਦਾ, ਮੈਨੂੰ ਆਪ ਨੂੰ ਹੀ ਪਤਾ ਕਰਨਾ ਪਊਗਾ। ਚਲਦੀ ਹਾਂ।
ਮਨਿੰਦਰ, ਨਹੀਂ ਨਹੀਂ, ਉਹ ਨਾ ਤੈਨੂੰ ਮੈਂ ਸੱਚੀ ਦੱਸ ਦਿੰਨੀ ਆ, ਉਹ ਕਪਾਲ ਮੋਚਨ ਗਿਆ ਹੋਇਆ ਹੈ। ਹੁਣ ਉਹ ਇਸ ਟਾਈਮ ਕਪਾਲ ਮੋਚਨ ਹੈ।
ਕਪਾਲ ਮੋਚਨ। ਤੇਰਾ ਧੰਨਵਾਦ ਭੈਣੇ, ਸੱਚੀ ਅੱਜ ਤੂੰ ਸਾਬਤ ਕਰਤਾ ਕਿ ਇੱਕ ਔਰਤ ਹੀ ਔਰਤ ਨਾਲ ਖੜ ਸਕਦੀ ਹੈ। ਮੈਂ ਤੇਰੇ ਤੇ ਕੋਈ ਗੱਲ ਨਹੀਂ ਆਉਣ ਦਿੰਦੀ ਤੇ ਨਾ ਹੀ ਤੇਰਾ ਘਰ ਪੱਟਾਂ। ਮੈਂ ਜਿਹੜਾ ਕੁਝ ਵੀ ਕਰੂੰਗੀ ਨਾ, ਸੋਚ ਸਮਝ ਕੇ ਹੀ ਕਰੂੰਗੀ। ਤੂੰ ਫਿਕਰ ਨਾ ਕਰ।
ਮਨਿੰਦਰ, ਸੱਚੀ ਧਿਆਨ ਰੱਖੀ, ਕਿਤੇ ਮੇਰੀਆਂ ਦੋ ਧੀਆਂ ਨਾ ਰੁੱਲ ਜਾਣ।
ਨਹੀਂ ਨਹੀਂ, ਜੇ ਤੂੰ ਮੇਰੇ ਨਾਲ ਖੜੀ ਹੈ ਨਾ, ਤਾਂ ਮੈਂ ਵੀ ਤੇਰੇ ਨਾਲ ਖੜੂੰਗੀ, ਤੇਰਾ ਕੁਝ ਬੁਰਾ ਨਹੀਂ ਹੋਣ ਦਿੰਦੀ। ਤੇ ਜੇ ਉਹ ਤੇਰੀਆਂ ਧੀਆਂ ਤੇ ਮੇਰੀਆਂ ਵੀ ਤਾਂ ਕੁਝ ਲੱਗਦੀਆਂ ਹੀ ਨੇ। ਤੂੰ ਫਿਕਰ ਨਾ ਕਰ। ਹੁਣ ਮੈਨੂੰ ਜਾਣ ਦੇ, ਇਹ ਤੋਂ ਪਹਿਲਾਂ ਕੋਈ ਆ ਜਾਏ।
ਠੀਕ ਹੈ, ਠੀਕ ਹੈ।
ਠੀਕ ਹੈ।
ਮੈਂ ਦੱਸ ਤਾਂ ਦਿੱਤਾ, ਪਰ ਪਤਾ ਨਹੀਂ ਜੇ ਉਹਨੂੰ ਪਤਾ ਲੱਗ ਗਿਆ ਵੀ ਮੈਂ ਇਹਨੂੰ ਸਾਰਾ ਕੁਝ ਦੱਸਿਆ ਤਾਂ ਮੇਰਾ ਕੀ ਬਣੂਗਾ? ਮੈਨੂੰ ਤਾਂ ਉਹਨੇ ਘਰੋਂ ਕੱਢ ਦੇਣਾ।
ਪਤਾ ਨੀ ਕਿੰਨਾ ਕੁ ਟਾਈਮ ਲਾਊਗੀ, ਕਦੋਂ ਕੁ ਆਊਗੀ ਵੀ ਤੂੰ ਆ ਜਾ, ਆ ਜਾ।
ਕਿਵੇਂ ਹੋ?
ਠੀਕ ਹੈ, ਵਧੀਆ। ਰੋਜ਼ ਦਾ ਕੰਮ ਹੀ ਹੋ ਗਿਆ ਯਾਰ, ਰੋਜ਼ ਵੇਟ ਕਰਨੀ ਪੈਂਦੀ ਹੈ ਤੇਰੀ ਮੈਨੂੰ।
ਅੱਛਾ, ਤੇ ਜਿਹੜੀ ਕੱਲ ਮੈਂ ਵੇਟ ਕਰੀ ਜਾਂਦੀ ਸੀ, ਉਹ ਕੱਲ ਕਿੱਥੇ ਸੀ ਤੁਸੀਂ? ਸਾਰਾ ਦਿਨ ਵੇਟ ਕਰੀ ਗਈ, ਆਏ ਨਹੀਂ।
ਕਿਵੇਂ ਆਉਂਦਾ ਯਾਰ, ਕੰਮ ਦੇ ਵਿੱਚ ਸੀਗਾ ਮੈਂ।
ਨਾ ਇਹੋ ਜਿਹਾ ਕਿਹੜਾ ਕੰਮ ਹੋ ਗਿਆ ਤੁਹਾਨੂੰ, ਦੱਸਿਓ।
ਬਹੁਤ ਕੰਮ ਹੁੰਦੇ ਆ ਮੈਨੂੰ।
ਨਾ ਫਿਰ ਮੈਨੂੰ ਵੀ ਪਤਾ ਹੋਣਾ ਚਾਹੀਦਾ ਹੈ ਵੀ ਤੁਸੀਂ ਕਿੱਥੇ ਬਿਜ਼ੀ ਹੋ।
ਉਹ ਕਿਤੇ ਨਹੀਂ ਬਿਜੀ ਯਾਰ, ਬਸ ਮੈਂ ਤੈਨੂੰ ਦੱਸੀ ਤਾਂ ਜਾਣਾ। ਇੱਕ ਹੋਰ ਟੈਨਸ਼ਨ ਪਈ ਵੀ ਆ ਉੱਤੋਂ, ਹੁਣ ਤੂੰ ਸਵਾਲ ਜਵਾਬ ਕਰੀ ਚੱਲ ਮੈਨੂੰ।
ਕਾਹਦੀ ਟੈਨਸ਼ਨ?
ਟੈਨਸ਼ਨ ਤਾਂ ਬਸ ਆਹੀ ਹੈ, ਮਨਿੰਦਰ ਮਿਲੀ ਸੀ ਅੱਜ ਮੈਨੂੰ।
ਅੱਛਾ, ਫਿਰ ਕੀ ਕਹਿੰਦੀ?
ਕਹਿਣਾ ਕੀ ਸੀ, ਤੁਰੀ ਜਾਂਦੀ ਸੀ। ਮੈਂ ਉਹਨੂੰ ਕਿਹਾ ਮੇਰਾ ਫੋਨ ਨਹੀਂ ਚੱਕਦੀ ਤੂੰ, ਨਾ ਤੂੰ ਸਕੂਲ ਆਉਣੀ ਹੈ। ਬਹੁਤ ਸਵਾਲ ਕੀਤੇ ਮੈਂ ਉਹਨੂੰ, ਉਹਨੇ ਕੋਈ ਜਵਾਬ ਨਹੀਂ ਦਿੱਤਾ ਮੇਰਾ। ਕਹਿੰਦੀ ਕੁਛ ਨਹੀਂ, ਬਸ ਕਹਿੰਦੀ ਬਸ ਮੈਂ ਆਪਦੇ ਘਰਦਿਆਂ ਕਰਕੇ ਨਹੀਂ ਆਈ, ਇਹ ਉਹ, ਬਸ ਐਵੇਂ ਗੱਲਾਂ ਦੇ ਵਿੱਚ ਟਾਲੀ ਗਈ। ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਉਹਨੂੰ ਹੋਇਆ ਕੀ ਪਿਆ ਯਾਰ। ਜਿਵੇਂ ਪਹਿਲਾਂ ਆਪਣੇ ਨਾਲ ਗੱਲ ਕਰਦੀ ਸੀ, ਉਵੇਂ ਤਾਂ ਗੱਲ ਹੀ ਨਹੀਂ ਕਰਦੀ ਉਹ।
ਹੁਣ ਦੇਖ ਲਾਡੀ, ਕਿੰਨਾ ਕੁਝ ਤਾਂ ਹੋਇਆ ਉਹਦੇ ਨਾਲ, ਹੁਣ ਘਰਦਿਆਂ ਨੂੰ ਵੀ ਡਰ ਹੈ, ਤਾਂ ਹੀ ਉਹ ਸਕੂਲ ਨਹੀਂ ਆਉਂਦੀ ਹੋਣੀ।
ਗੱਲ ਡਰਦੀ ਨਹੀਂ ਹੈਗੀ, ਠੀਕ ਹੈ, ਉਹ ਤਾਂ ਬਦਲੇ ਦੀ ਭਾਵਨਾ ਦੇ ਵਿੱਚ ਹੈ।
ਬਦਲੇ ਦੀ ਭਾਵਨਾ? ਕਾਹਦਾ ਬਦਲਾ?
ਉਹ ਯਾਰ ਬਦਲਾ ਮਾਮੇ ਤੋਂ ਲੈਣਾ ਕਹਿੰਦੀ ਮੈਂ, ਕਹਿੰਦੀ ਉਹਨੂੰ ਮੈਂ ਮਾਰ ਕੇ ਹਟੂੰਗੀ। ਪਤਾ ਨਹੀਂ ਕੀ ਹੋਇਆ ਉਹਨੂੰ ਕੀ ਨਹੀਂ। ਮੈਂ ਤਾਂ ਉਹਨੂੰ ਬਥੇਰਾ ਸਮਝਾਇਆ, ਮੈਂ ਕਿਹਾ ਉਹ ਐਂ ਮਰਨ ਵਾਲਾ ਬੰਦਾ ਨਹੀਂ ਹੈਗਾ, ਬਹੁਤ ਸ਼ਾਤਰ ਹੈ, ਪਰ ਸਮਝ ਹੀ ਨਹੀਂ ਆਈ ਮੈਨੂੰ ਯਾਰ ਵੀ ਉਹਦੇ ਦਿਮਾਗ ਦੇ ਵਿੱਚ ਆਹ ਚੀਜ਼ਾਂ ਪਾਈਆਂ ਕਿਹਨੇ ਆ।
ਯਾਰ, ਸਜ਼ਾ ਤਾਂ ਮਿਲਣੀ ਚਾਹੀਦੀ ਆ ਉਹਨੂੰ। ਕੀ ਕੁਛ ਕੀਤਾ ਮਨਿੰਦਰ ਨਾਲ ਉਹਨੇ।
ਉਹ ਕੀਤਾ ਤਾਂ ਹੈ, ਪਰ ਕੋਈ ਪ੍ਰੂਫ ਤਾਂ ਹੋਵੇ, ਕਿਵੇਂ ਸਾਬਤ ਕਰਾਂਗੇ? ਦੱਸ ਤਾਂ ਸਹੀ ਮੈਨੂੰ ਤੂੰ।
ਤੇ ਲੈ, ਜਦੋਂ ਮਨਿੰਦਰ ਖੁਦ ਗਵਾਹ ਹੈਗੀ ਆ।
ਐਂ ਨਹੀਂ ਹੁੰਦਾ। ਐਂ ਤਾਂ ਹੁਣ ਮੈਂ ਤੇਰੇ, ਮਤਲਬ ਵੀ ਤੂੰ ਮੈਨੂੰ ਕਿਡਨੈਪ ਕਰ ਲਿਆ, ਠੀਕ ਹੈ, ਮੈਂ ਜਾ ਕੇ ਗਵਾਹੀ ਦੇ ਦਿੰਦਾ, ਮੇਰੇ ਕੋਲ ਸਬੂਤ ਕੀ ਹੈ? ਤੂੰ ਗਵਾਹੀ ਦੇ ਆ ਮੇਰੇ ਵਾਸਤੇ ਜਾ ਕੇ, ਐਂ ਥੋੜੀ ਹੁੰਦਾ ਹੈ, ਅਦਾਲਤ ਸਬੂਤ ਮੰਗਦੀ ਹੈ।
ਗੱਲ ਤਾਂ ਸਹੀ ਆ, ਪਰ ਮੇਰੀ ਗੱਲ ਸੁਣੋ, ਇਹ ਉਹਨਾਂ ਦਾ ਮੈਟਰ ਹੈ, ਤੁਸੀਂ ਕਿਉਂ ਟੈਨਸ਼ਨ ਲਈ ਆ?
ਯਾਰ, ਟੈਨਸ਼ਨ ਦੀ ਗੱਲ ਨਹੀਂ ਹੈਗੀ, ਉਹ ਮੇਰੀ ਦੋਸਤ ਹੈ ਚੰਗੀ, ਤਾਂ ਕਰਕੇ ਮੇਰੇ ਨਾਲ ਹਰ ਇੱਕ ਗੱਲ ਸਾਂਝੀ ਕਰਦੀ ਸੀ। ਹੁਣ ਪਤਾ ਨਹੀਂ ਕੀ ਹੋਇਆ। ਅੱਜ ਜਦੋਂ ਮੈਂ ਉਹਨੂੰ ਰੋਕਿਆ, ਮੈਂ ਕਿਹਾ ਵੀ ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਸਾਂਝੀ ਕੀਤੀ, ਨਾ ਤੂੰ ਮੈਨੂੰ ਕੋਈ ਫੋਨ ਕੀਤਾ। ਕਹਿੰਦੀ ਤੈਨੂੰ ਕੀ, ਕਹਿੰਦੀ ਤੂੰ ਆਪਦਾ ਕੰਮ ਕਰ, ਕਹਿੰਦੀ ਆਪਾਂ ਬਸ ਦੋਨੇ ਸਕੂਲ ਦੇ ਵਿੱਚ ਬਸ ਇੱਕ ਦੂਜੇ ਦੇ ਨਾਲ ਕੰਮ ਕਰਦੇ ਆਂ, ਠੀਕ ਹੈ, ਤੇ ਇਸ ਦੇ ਉੱਤੇ ਕੁਝ ਵੀ ਨਹੀਂ ਹੈ। ਕਹਿੰਦੀ ਬਸ, ਕਹਿੰਦੀ ਤੂੰ ਐਵੇਂ ਟੈਨਸ਼ਨ ਕਾਹਤੋਂ ਲਈ ਜਾਂਦਾ? ਅੱਗੇ ਤਾਂ ਕਦੇ ਆਹ ਚੀਜ਼ਾਂ ਕਹੀਆਂ ਨਹੀਂ ਇਹਨੂੰ, ਨਾਲੇ ਇੱਕ ਦੋਸਤ ਹੀ ਦੋਸਤ ਦੇ ਕੰਮ ਆਉਂਦਾ ਨਾ।
ਪਰ ਮਾਮਾ ਵੀ ਤਾਂ ਰਿਸ਼ਤੇਦਾਰ ਆ ਨਾ।
ਓਏ ਉਹੀ ਤਾਂ ਗੱਲ ਆ ਯਾਰ, ਤਾਂ ਹੀ ਤਾਂ ਫਿਰ ਮੈਂ ਹੁਣ, ਮੈਨੂੰ ਕਹਿੰਦੀ ਤੂੰ ਮੇਰੇ ਨਾਲ ਨਹੀਂ ਜਾ ਸਕਦਾ, ਮੈਂ ਕਿਹਾ ਮੈਂ ਨਾਲ ਚੱਲਦਾ, ਹੁਣ ਮੈਨੂੰ ਤਾਂ ਜਾਣਦੀ ਐ। ਮੈਂ ਕੱਲ ਨੂੰ ਤੇਰੇ ਨਾਲ ਉੱਥੇ ਕੋਈ ਕਲੇਸ਼ ਪੈ ਜੇ, ਕਹਿੰਦੀ ਕੋਈ ਹੋਰ ਗੱਲ ਬਣ ਜੂਗੀ ਉੱਥੇ ਜੇ ਤੂੰ ਚਲਾ ਗਿਆ। ਮੇਰੇ ਨਾਲ ਦੱਸ ਕੀ ਗੱਲ ਬਣ ਜੂਗੀ?
ਲੋਕਾਂ ਦੇ ਨਾ ਮੂੰਹ ਨਹੀਂ ਫੜੇ ਜਾਂਦੇ ਹੁੰਦੇ, ਬਥੇਰਾ ਕੁਛ ਗੱਲਾਂ ਬਣਾ ਦਿੰਦੇ ਨੇ ਲੋਕ।
ਬਣਾ ਤਾਂ ਦਿੰਦੇ ਆ, ਬਸ ਇਸੇ ਗੱਲ ਦੀ ਟੈਨਸ਼ਨ ਹੋਈ ਪਈ ਹੈ ਯਾਰ।
ਮੈਂ ਤਾਂ ਨਾ
ਹੁਣ ਉਹ ਉੱਥੇ ਗਈ ਹੈ, ਮੈਨੂੰ ਐ ਟੈਨਸ਼ਨ ਹੈ ਵੀ ਕਿਤੇ ਮਾਮੇ ਦਾ ਨਹੀਂ ਪਤਾ ਉਹ ਘਰੇ ਹੋਵੇ ਤੇ ਉੱਥੇ ਕੀ ਗੱਲ ਬਣ ਜੇ।
ਘਰੇ ਵਗ ਗਈ?
ਹਾਂ।
ਇਹਨੂੰ ਨਾ ਕੋਈ ਨਹੀਂ ਸਮਝਾ ਸਕਦਾ। ਮੈਂ ਤੁਹਾਨੂੰ ਐਂ ਕਹਿੰਦੀ ਹਾਂ, ਉਹਨੂੰ ਫੋਨ ਕਰੋ, ਆਪਾਂ ਗੱਲ ਕਰਦੇ ਆ ਉਹਦੇ ਨਾਲ।
ਫੋਨ ਚੱਕੇ ਵੀ ਮੇਰਾ, 4 ਦਿਨ ਹੋ ਗਏ, ਮੇਰਾ ਫੋਨ ਨਹੀਂ ਚੱਕਿਆ ਉਹਨੇ।
ਕੋਈ ਨਾ, ਦੁਬਾਰਾ ਕਰਕੇ ਦੇਖ ਲਓ, ਕੀ ਪਤਾ ਚੱਕ ਲੈ। ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਆ, ਤੁਸੀਂ ਨਾ ਗੱਲਾਂ ਵਿੱਚ ਨਾ ਫਸੋ। ਕੱਲ ਕਲੋਨ ਨੂੰ ਦੇਖੋ, ਹੁਣ ਉਹਦੇ ਨਾਲ ਵੀ ਰਿਸ਼ਤੇਦਾਰ, ਮਾਮੇ ਨਾਲ, ਫਿਰ ਮੰਮੀ ਨਾਲ ਦੇਖੋ, ਮੰਮੀ ਦਾ ਭਰਾ।
ਉਹ ਯਾਰ, ਉਹੀ ਤਾਂ ਗੱਲ ਹੈ, ਹੁਣ ਮੈਂ ਦੱਸ ਕੀ ਕਰਾਂ, ਮੈਂ ਤਾਂ ਦੋਵੇਂ ਪਾਸੇ ਫਸਿਆ। ਉਹ ਵੀ ਉਧਰੋਂ ਮੇਰੀ ਚੰਗੀ ਦੋਸਤ ਆ, ਉਧਰੋਂ ਉਹਦੇ ਨਾਲ ਮੇਰੀ ਰਿਸ਼ਤੇਦਾਰੀ ਹੈ, ਠੀਕ ਹੈ, ਕਿਸੇ ਨੂੰ ਕੁਝ ਕਹਿ ਨਹੀਂ ਸਕਦੇ।
ਕੋਈ ਨਾ, ਤੁਸੀਂ ਫੋਨ ਕਰੋ, ਆਪਾਂ ਗੱਲ ਕਰਦੇ ਆ ਉਹਦੇ ਨਾਲ, ਬੁਲਾਓ ਉਹਨੂੰ।
ਉਹ ਕਹਿੰਦੀ ਸੀ, ਮੈਂ ਕਹਿੰਦੀ ਸ਼ਾਮ ਨੂੰ ਜਦੋਂ ਇਧਰੋਂ ਫ੍ਰੀ ਹੋ ਗਈ, ਉਦੋਂ ਬਾਅਦ ਤੈਨੂੰ ਫੋਨ ਕਰੂੰਗੀ। ਜੇ ਹੁਣ ਉਹਦਾ ਫੋਨ ਆ ਗਿਆ, ਫਿਰ ਆਪਾਂ ਉਹਨੂੰ ਬੁਲਾਵਾਂਗੇ ਪਾਰਕ ਦੇ ਵਿੱਚ, ਉੱਥੇ ਬੈਠ ਕੇ ਗੱਲ ਕਰਾਂਗੇ।
ਹਾਂ, ਆਪਾਂ ਗੱਲ ਕਰਾਂਗੇ ਉਹਦੇ ਨਾਲ।
ਖਾਣਾ ਕੁਛ ਹੁਣ?
ਨਹੀਂ, ਮੈਂ ਤਾਂ ਕੁਛ ਨਹੀਂ, ਮੈਂ ਤੁਹਾਨੂੰ ਐਂ ਕਹਿੰਦੀ ਆ, ਐਵੇਂ ਨਾ ਟੈਨਸ਼ਨ ਨਾ ਲਿਆ ਕਰੋ। ਜੇ ਕੋਈ ਗੱਲ ਹੁੰਦੀ ਹੈ ਤਾਂ ਮੈਨੂੰ ਦੱਸਿਆ ਕਰੋ ਨਾ। ਇਹ ਥੋੜੀ ਹੁੰਦਾ ਆਪ ਇਕੱਲੇ ਟੈਨਸ਼ਨ ਲਈ ਬੈਠੇ ਤੇ ਹਾਂ ਮੈਨੂੰ ਫੋਨ ਤੇ ਕੁਛ ਵੀ ਨਹੀਂ ਦੱਸਦੇ।
ਟੈਨਸ਼ਨ ਯਾਰ ਹੋ ਹੀ ਜਾਂਦੀ ਹੈ, ਹੁਣ ਤੈਨੂੰ ਪਤਾ ਹੀ ਹੈ, ਫੋਨ ਤੈਨੂੰ ਪਤਾ ਕਿੱਥੇ ਚਲਾਉਣ ਨੂੰ ਮਿਲਦਾ ਹੈ।
ਹਾਂ ਬਾਪੂ, ਕੀ ਗੱਲ ਹੋ ਗਈ ਸੀ? ਓ ਬਾਪੂ।
ਆ ਗਿਆ?
ਮੈਂ ਤਾਂ ਆ ਗਿਆ, ਕੀ ਗੱਲ ਹੋ ਗਈ?
ਓਏ ਗੱਲ ਕੀ ਹੋਣੀ ਹੈ, ਉਹ ਮਨਿੰਦਰ ਗਈ ਹੈ ਯਾਰ, ਤੈਨੂੰ ਦੱਸਿਆ ਤਾਂ ਹੈ ਮੈਂ ਫੋਨ ਤੇ।
ਉਹ ਦੱਸਿਆ ਤਾਂ ਹੈਗਾ ਸੀ ਬਾਪੂ।
ਕਹਿੰਦੀ ਮੈਂ ਆਪਦੀ ਸਹੇਲੀ ਨਾਲ ਚੱਲੀ ਕਿਤੇ ਸਕੂਲ ਸਕਾਲ ਚ ਨੌਕਰੀ ਵਾਸਤੇ।
ਉਹ ਕੋਈ ਗੱਲ ਨਹੀਂ ਬਾਪੂ, ਤੂੰ ਕਿਉਂ ਮੇਰੀਆਂ ਗੱਲ ਤੋਂ ਮਾੜੇ ਮਾੜੇ ਤੇ ਟੈਨਸ਼ਨ ਲੈਂਦਾ ਹੁੰਨਾ?
ਲੈ ਟੈਨਸ਼ਨ ਕਮਾਲ ਹੈ ਯਾਰ, ਤੂੰ ਜਵਾਕ ਹੈ, ਟੈਨਸ਼ਨ ਲਵਾਂ ਨਾ? ਪਹਿਲਾਂ ਕੀ ਕੁਛ ਹੋਇਆ?
ਆਪਣੀ ਮਨਿੰਦਰ ਪਹਿਲਾਂ ਵਰਗੀ ਨਹੀਂ ਹੁਣ ਰਹੀ। ਚਲੋ ਕੋਈ ਗੱਲ ਨਹੀਂ, ਜੋ ਕੁਛ ਹੋ ਗਿਆ ਪਹਿਲਾਂ ਹੋ ਗਿਆ, ਠੀਕ ਹੈ। ਆ ਜੂਗੀ, ਆਪਦੀ ਸਹੇਲੀ ਨਾਲ ਗਈ ਹੋਊਗੀ, ਚੱਲ।
ਉਹ ਯਾਰ, ਪਹਿਲਾਂ ਵੀ ਤਾਂ ਨੌਕਰੀ ਦੇ ਚੱਕਰ 'ਚ ਹੀ ਜਾਂਦੀ ਸੀ। ਘਰੋਂ ਕੁੜੀ ਨਿਕਲੀ ਤਾਂ ਉਹਦੇ ਨਾਲ ਆਹ ਕੁਛ ਹੋਇਆ, ਹੋਇਆ ਕਿ ਨਾ ਹੋਇਆ? ਸਾਰਿਆਂ ਨੇ ਭੁਗਤਿਆ ਆਪਾਂ।
ਭੁਗਤਿਆ ਤਾਂ ਹੈਗਾ ਬਾਪੂ।
ਤੇ ਫਿਰ ਹੁਣ ਘਰੇ ਬੈਠੇ ਕੋਈ ਲੋੜ ਹੀ ਨਹੀਂ ਹੈ ਕੰਮ ਕਰਨ ਦੀ।
ਕਿਸ ਚੀਜ਼ ਦਾ ਘਾਟਾ ਦੱਸ ਆਪਾਂ ਨੂੰ?
ਉਹ ਘਾਟਾ ਤਾਂ ਹੈ ਨਹੀਂ ਬਾਪੂ, ਹੁਣ ਤੈਨੂੰ ਵੀ ਪਤਾ ਕੁੜੀ ਅੰਦਰ ਅੰਦਰ ਬੈਠੀ ਹੈਗੀ। ਚਲੋ ਕੋਈ ਗੱਲ ਨਹੀਂ, ਕੋਈ ਨੌਕਰੀ ਮਿਲ ਜੂਗੀ ਹਨਾ, ਫਾਰਮ ਫੁਰਮ ਭਰਨ ਗਈ ਹੋਊਗੀ ਆਪਦੇ, ਆ ਜੂਗੀ, ਕੋਈ ਗੱਲ ਨਹੀਂ।
ਉਹ ਯਾਰ, ਅੰਦਰ ਬੈਠੀ ਦਾ ਕੀ ਮਤਲਬ ਹੋਇਆ? ਲੋਕਾਂ ਦੀਆਂ ਕੁੜੀਆਂ ਹੁਣ ਸਾਰੀਆਂ ਨੌਕਰੀਆਂ ਤਾਂ ਨਹੀਂ ਕਰਦੀਆਂ, ਠੀਕ ਹੈ? ਕੋਈ ਚਾਹੀਦਾ ਮੁੰਡਾ ਲੱਭੂਗਾ, ਵਿਆਹ ਦਾਂਗੇ, ਚੱਲ ਠੀਕ ਹੈ, ਆਪੇ ਬਗਾਨੇ ਘਰ ਜਾਊਗੀ।
ਉਹ ਤਾਂ ਠੀਕ ਹੈ ਬਾਪੂ।
ਫਿਰ?
ਹੁਣ ਪਰ ਤੂੰ ਦੱਸ ਕੀ ਕਹਿਣਾ?
ਉਹ ਮੈਂ ਤੈਨੂੰ ਤਾਂ ਬੁਲਾਇਆ। ਅੱਛਾ, ਉੱਥੇ ਕਿਹਨੂੰ ਛੱਡ ਕੇ ਆਏ ਖੇਤ ਉਹ ਆਪਣੇ ਮੰਡੀ?
ਉਹ ਤਾਂ ਮੈਂ ਤਾਏ ਨੂੰ ਤਾਏ ਨੂੰ।
ਹੈ?
ਤਾਏ ਨੂੰ ਛੱਡ ਗਿਆ ਮੈਂ।
ਆਏ ਨੂੰ ਛੱਡ ਕੇ ਆਇਆ। ਚੱਲ।
ਉਹ ਫਿਰ ਮੈਂ ਕਰਾਂ ਕੀ?
ਤੂੰ ਗੱਲ ਸੁਣ ਹੁਣ ਮੇਰੀ, ਤੂੰ ਨਾ ਜਾ ਉੱਥੇ ਪਤਾ ਕਰਕੇ ਆ।
ਹੁਣ ਸਕੂਲ 'ਚ ਜਾਵਾਂ ਉਹਦੇ ਕੋਲੇ ਮੈਂ?
ਜਾਣਾ ਪਊਗਾ, ਕਮਾਲ ਹੋ ਗਈ, ਕੁੜੀ ਐ, ਉਹਦੇ ਮਗਰ ਚੱਲ, ਜਾ ਕੇ ਦੇਖ ਕੇ ਆ। ਨਿਆਣੇ ਦੀ ਨਿਗਾਹ ਰੱਖਾਂਗੇ। ਪਹਿਲਾਂ ਅਸੀਂ ਐਨ ਗੱਲ ਹੀ ਕਰਕੇ ਉਦੋਂ ਤਾਈ ਧੋਖਾ ਖਾ ਗਏ।
ਉਹ ਤਾਂ ਠੀਕ ਆ ਬਾਪੂ, ਤੇ ਤੂੰ ਕਹਿੰਦਾ ਮੈਂ ਜਾ ਆਉਣਾ, ਕੋਈ ਗੱਲ ਨਹੀਂ।
ਜਾਂ ਜਾ ਕੇ ਆ, ਠੀਕ ਹੈ ਨਾ? ਉਹ ਪਤਾ ਨਹੀਂ ਕਿਹੜੀ ਸਹੇਲੀ ਸੁਲੀ ਕੋਈ ਕਹਿੰਦੀ ਸੀ ਉਹਦੇ, ਮੈਂ ਉਹਨੂੰ ਕਿਹਾ ਸੀ ਕੁੜੀਏ ਦੋਨੇ ਇਕੱਠੀਆਂ ਜਾਈਓ, ਇਕੱਠੀਆਂ ਆਈਓ, ਕੱਲੀ ਨਾ ਕਿਤੇ ਜਾਈ।
ਉਹ ਕੋਈ ਗੱਲ ਨਹੀਂ ਬਾਪੂ।
ਠੀਕ ਹੈ? ਮੈਨੂੰ ਕਹਿੰਦੀ 2 ਕੁ ਘੰਟਿਆਂ ਨਾਲ ਜੂਗੀ, ਕਿੰਨੀ ਦੇਰ ਦੀ ਗਈ ਵੀ ਆ ਉਹ।
ਉਹ ਮਿਲ ਜੂਗੀ ਮੈਨੂੰ, ਮੈਂ ਸਕੂਲ 'ਚ ਜਾ ਆਉਣਾ, ਸਕੂਲ 'ਚ ਹੀ ਹੋਣੀ ਆ ਉਹ।
ਜਾਂ ਜਾ ਕੇ ਆ ਫਿਰ, ਮਾਰ ਕੇ ਆ ਗੇੜਾ ਜਾ ਕੇ।
ਹਾਂ, ਕੋਈ ਨਹੀਂ।
ਹਾਂ, ਚੰਗੀ ਤਰ੍ਹਾਂ ਪਤਾ ਕਰਕੇ ਆਈ ਉੱਥੇ।
ਚੰਗਾ ਜੀ।
ਹਾਂ ਹਾਂ। ਆਏ ਜਵਾਕਾਂ ਨੇ ਅੱਜ ਗਦੀ ਗੇੜ ਪਾ ਰੱਖਿਆ ਮੈਨੂੰ। ਚਲ ਦੇਖਦਾ।
ਕੁੜੀ ਜੀ ਨੂੰ ਨਾ ਮੈਂ ਨਾਲੇ ਮੈਂ ਕਿਹਾ ਸੀ ਤੂੰ ਨਾ ਜਾ, ਜੇ ਬਾਪੂ ਨੂੰ ਪਤਾ ਲੱਗ ਗਿਆ ਨਾ, ਨਾਲੇ ਗਾਲਾਂ ਮੈਨੂੰ ਪੈਣਗੀਆਂ ਨਾਲੇ ਤੈਨੂੰ ਪੈਣਗੀਆਂ। ਆ ਕੇ ਦੇਖ ਸਕੂਲ 'ਚ ਹੁਣ ਫੋਨ ਨਾ ਕਰ ਲਾ ਮੈਂ ਕਿੱਥੇ ਆ ਗਈ, ਪਤਾ ਨਹੀਂ ਕਿੱਥੇ ਫਿਰਦੀ ਹੋਊਗੀ।
ਹੈਲੋ।
ਹੈਲੋ।
ਹਾਂਜੀ ਵੀਰੇ।
ਭੈਣੇ ਤੂੰ ਕਿੱਥੇ ਆ?
ਵੀਰੇ, ਮੈਂ ਦੱਸਿਆ ਤਾਂ ਸੀਗਾ ਤੈਨੂੰ ਵੀ ਅੱਜ ਮੈਂ ਉੱਧਰ ਜਾਊਂਗੀ।
ਉਹ ਦੱਸਿਆ ਤਾਂ ਸੀਗਾ ਭੈਣੇ, ਮੈਂ ਤਾਂ ਮੰਡੀ ਦੇ ਵਿੱਚ ਸੀਗਾ। ਆ ਤੂੰ ਬਾਪੂ ਨੂੰ ਦੇਖ ਲੈ, ਹੋਰ ਹੀ ਖੜਾ ਪੰਗਾ ਕਰਦਾ। ਅਗੇ ਕੁੜੀ ਗਈ ਆ ਘਰੋਂ, ਜਾਂ ਦੇਖ ਕੇ ਸਕੂਲ ਵਾਂਗਰ ਜਾ ਤੂੰ ਉਹਦੇ ਵਾਂਗਰ ਕਿੱਥੇ ਗਈ ਆ।
ਓਹੋ, ਬਾਪੂ ਵੀ ਨਾ ਬਾਹਲੀ ਫਿਕਰ ਕਰਦਾ। ਮੈਂ ਬਾਪੂ ਨੂੰ ਸਾਰੀ ਗੱਲ ਦੱਸ ਕੇ ਗਈ ਆ ਬਾਪੂ ਵੀ ਮੈਂ ਸਕੂਲ 'ਚ ਪਤਾ ਕਰਨ ਜਾਂਦੀ ਆ। ਪਤਾ ਨਹੀਂ ਕਿਉਂ ਇੰਨੀ ਟੈਨਸ਼ਨ ਕਿਉਂ ਲੈਂਦੇ ਨੇ ਮੇਰੀ ਹੁਣ।
ਉਹ ਭੈਣੇ ਟੈਨਸ਼ਨ ਤਾਂ ਤਾਂ ਲੈਂਦੇ ਨੇ ਵੀ ਪਹਿਲਾਂ ਤੇਰੇ ਨਾਲ ਇੰਨਾ ਕੁਝ ਹੋ ਕੇ ਹਟਿਆਗਾ। ਮੈਨੂੰ ਕਹਿੰਦਾ ਨਾ ਤੂੰ ਸਕੂਲ ਵਾਂਗਰ ਜਾ, ਕਿੱਥੇ ਗਈ ਹੈਗੀ ਭਾਲ ਕੇ ਲਿਆ। ਲੈ ਮੈਂ ਤੈਨੂੰ ਬਾਹਰ ਆ ਕੇ ਫੋਨ ਲਾਇਆ।
ਤੁਸੀਂ ਐਂ ਕਹਿ ਦੋ ਵੀ ਮੇਰੀ ਗੱਲ ਹੋ ਗਈ ਮਨਿੰਦਰ ਨਾਲ, ਉਹ ਬਸ ਆਉਂਦੀ ਆ, ਆਈ ਜਾਂਦੀ ਆ। ਉਹਦੀ ਸਹੇਲੀ ਨਾਲ ਕਿਤੇ ਬਾਜ਼ਾਰ ਚਲੀ ਗਈ ਸੀਗੀ। ਤੁਸੀਂ ਬਾਪੂ ਨੂੰ ਐਂ ਕਹਿ ਦੋ ਵੀ ਉਹਦੀ ਸਹੇਲੀ ਦਾ ਵਿਆਹ ਸੀਗਾ, ਕੱਪੜੇ ਕੁੱਪੜੇ ਦਵਾਉਣ ਗਈ ਆ ਨਾਲ ਉਹਦੇ।
ਚਲ ਕੋਈ ਗੱਲ ਨਹੀਂ ਭੈਣੇ, ਤੂੰ ਟੈਨਸ਼ਨ ਨਾ ਲੈ, ਮੈਂ ਆਪੇ
ਬਾਕੀ ਗੱਲ ਤੈਨੂੰ ਮੈਂ ਆ ਕੇ ਦੱਸੂਗੀ ਸਾਰੀ ਮੇਰੀ ਕੀ ਹੋਈ ਆ। ਮੈਂ ਸਹੀ ਸਲਾਮਤ ਆ, ਬਸ ਮੈਂ ਆਈ ਜਾਂਦੀ ਆ, ਮੈਂ ਅੱਧੇ ਘੰਟੇ 'ਚ ਘਰੇ ਆ ਜਾਊਂਗੀ।
ਕੋਈ ਗੱਲ ਨਹੀਂ ਭੈਣੇ, ਛੇਤੀ ਆ ਜੀ ਚੰਗਾ, ਟੈਨਸ਼ਨ ਮੈਨੂੰ ਵੀ ਬਹੁਤ ਹੋ ਰਹੀ ਹੈ ਤੇਰੀ।
ਠੀਕ। ਹੋ ਵੀਰੇ, ਨਾ ਟੈਨਸ਼ਨ ਲਓ, ਬਸ ਮੈਂ ਆ ਗਈ ਘਰੇ, ਕੋਈ ਗੱਲ ਨਹੀਂ।
ਠੀਕ ਹੈ ਭੈਣੇ, ਮੈਂ ਬਾਪੂ ਨੂੰ ਕਹਿ ਨਾ ਮੈਂ ਜਾ ਆਇਆ ਸਕੂਲ।
ਠੀਕ ਹੈ ਵੀਰੇ।
ਠੀਕ ਆ, ਓਕੇ।
ਹਾਂ ਹਾਂ, ਠੀਕ ਹੈ ਵੀਰੇ, ਠੀਕ ਹੈ।
ਠੀਕ ਹੈ ਭੈਣੇ, ਓਕੇ।
ਠੀਕ ਹੈ ਵੀਰੇ।